ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰ ਜੀ। ਨਾਮ ਵੀਰ ਜੀ ਸੈਣਾ ਪਿੰਡ ਜਟਾਣੇ ਕੋਠੇ,
ਪਿੰਡ ਸੈਨਾ ਜਟਾਣੇ ਕੋਠੇ ਆ ਗਏ, ਜ਼ਿਲ੍ਹਾ ਬਰਨਾਲਾ।
ਹਾਂ, ਬਰਨਾਲਾ ਜ਼ਿਲ੍ਹਾ।
ਮੋਬਾਈਲ ਨੰਬਰ ਆਪਣਾ ਜੀ
ਛਿਹੱਤਰ ਪੰਜ ਸੌ ਅਠਾਸੀ ਜਾਂ ਛਿਹੱਤਰ,
ਸੱਤਰ ਪੰਜ ਸੌ ਛਿਹੱਤਰ ਪੰਜ ਸੌ ਅਠਾਸੀ ਇਕਾਹਠ ਦੋ ਸੌ ਪੰਜ।
ਹਾਂ, ਇਕਾਹਠ ਦੋ ਸੌ ਪੰਜ।
ਹਾਂਜੀ
ਜਿਹੜਾ ਆਪਾਂ ਝੋਟੀ ਦੇਖੀ ਨਾ, ਆਪਣੀ ਘਰ ਦੀ ਝੋਟੀ ਹੋਈ ਹੈ।
ਹਾਂ ਵੀਰ, ਘਰ ਦੀ ਹੈ।
ਕਿਹੜਾ ਸੂਆ ਸੂਰੀ ਹੈ ਹੁਣੇ?
ਵੀਰੇ ਚੌਥਾ ਸੂਆ ਸੂਣਾ।
ਅੱਛਾ, ਚੌਥਾ ਸੂਆ ਹੁਣੇ ਸੂਰੀ ਆ।
ਹਾਂ, ਸੂਰੀ।
ਠੀਕ ਆ, ਪਹਿਲਾ, ਦੂਜਾ, ਤੀਜਾ, ਤਿੰਨ ਸੌ ਦੁੱਧ ਪੀ ਲਿਆ ਘਰ ਆਪਾਂ ਇਹਦਾ।
ਹਾਂ, ਪੀ ਲੈ।
ਠੀਕ ਆ, ਨਾਲ ਚਾਰ ਪੰਜ ਨਾਗ ਆਪਣੇ ਹੋਰ ਰੱਖੇ ਵੇ ਹਨਾ।
ਹਾਂ,
ਅੱਜ ਦਿਨ ਕਹਿ ਰਹਿ ਗਏ ਸੂਣ ਚ ਇਹਦੇ?
ਪੰਜ ਰਹਿ ਗਏ ਵੀਰ ਦਿਨ।
ਠੀਕ ਆ, ਪੰਜ ਦਿਨ ਇਹਦੇ ਸੂਣ ਚ ਰਹਿ ਗਏ। ਠੀਕ ਆ, ਟੀਕਾ ਟੂਕਾ ਵਧੀਆ ਚੰਗਾ ਭਰਾਇਆ ਵਾ, ਜ਼ਿਆਦਾ ਕੁਛ ਕਿਹੜਾ ਭਰਾਇਆ ਵਾ?
ਪੂਰਾ ਵਧੀਆ ਪਿਆ। ਨਹੀਂ ਵੀਰੇ, ਯਾਰ ਨਹੀਂ ਯਾਰ, ਆਪਣਾ ਬੰਦੇ ਨਹੀਂ ਠੀਕ ਹੈ ਜੀ।
ਠੀਕ ਆ, ਮੰਨ ਲਓ ਕਹਿ ਕੇ ਚੰਗਾ ਕਹਿ ਕੇ ਭਰਾ ਲਿਆ ਆਪਾਂ।
ਆ ਪੂਰਾ ਵਧੀਆ ਵਧੀਆ ਡਾਕਟਰ ਭਰਾ।
ਠੀਕ ਆ, ਦੁੱਧ ਪਿਛਲੇ ਸੂਏ ਕਿੰਨਾ ਕੁ ਦਿੱਤਾ ਇਹਨੇ ਜੀ?
ਚੌਦਾਂ ਕਿਲੋ ਦੁੱਧ ਦਿੱਤਾ ਵੀਰੇ।
ਅੱਛਾ, ਪਿਛਲੇ ਸੂਏ ਆਪਾਂ ਚੌਦਾਂ ਕਿਲੋ ਦੁੱਧ ਤੀਜੇ ਸੂਏ ਦਾ ਚੋਲਿਆ।
ਬਹੁਤ ਤਿਆਰ ਆ ਵੀਰੇ ਜਮਾ।
ਠੀਕ ਆ, ਹੁਣ ਚੌਥੇ ਸੂਏ ਸੂਣੀ ਆ।
ਸੂਣੀ ਹੈ।
ਅੱਜ ਦਿਨ ਸਹੀ ਕਿੰਨੇ ਪਏ ਆ?
ਪੰਜ।
ਪੰਜ ਦਿਨ ਸੂਣ ਚ ਬਾਕੀ।
ਹਾਂ,
ਤੇ ਅੰਦਾਜ਼ਾ ਐਤਕੀ ਮੰਨ ਕੇ ਚੱਲੇ ਵੀ ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਹਿਸਾਬ ਨਾਲ?
ਇਹ ਤੇ ਦੋਨੋਂ ਜਿਹੜੇ ਸੋਲਾਂ ਸਤਾਰਾਂ ਲੀਟਰ।
ਕਹਿੰਦਾ ਬਾ ਪੰਦਰਾਂ ਤੋਂ ਪਾਰ ਵਾਲੀ ਝੋਟੀ ਹੈਗੀ ਆ।
ਹਾਂ ਜੀ।
ਤੇ ਚੋਣ ਚਵਾ ਦੀ ਕਿਵੇਂ ਪੋਲੀ ਆ? ਵਧੀਆ ਵਧੀਆ।
ਪੂਰੀ ਜਮਾ ਗੰਨੇ ਵਰਗੀ ਧਾਰ ਹੈ, ਪੋਲੀ ਧਾਰ ਹੈ।
ਠੀਕ ਆ, ਵਧੀਆ ਲੰਬਾ ਟਾਈਮ ਦਿੰਦੇ ਦੁੱਧ।
ਹਾਂ, ਜਮਾ ਲੰਮਾ ਟਾਈਮ ਜਮਾ ਛੱਡੀ ਅਸੀਂ ਆਪ।
ਠੀਕ ਆ, ਮੁੱਲ ਇਹਦਾ ਕੀ ਰੱਖਿਆ ਆਪਾਂ?
ਇੱਕ ਲੱਖ ਪੈਂਹਠ ਹਜ਼ਾਰ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ ਮੌਕੇ ਤੇ।
ਕਰ ਦਿਆਂਗੇ, ਮੈਂ ਕਰ ਦਿਆਂਗੇ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਰਾਜੀ ਸਾਮੀ ਪਲੀ ਵੀ। ਚੌਥਾ ਸੂਆ ਮੈਂਹ ਸੂਰੀ ਆ ਤੇ ਆ ਗਈ A to Z black ਜਮਾ, ਕਿਸੇ ਪਾਸੋਂ ਲਿੱਸੀ ਨਾ ਮਿਲੀ, ਰਾਜੀ ਸਮੀ ਪਲੀ ਬਹੁਤ ਆ। ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਝੋਟੀ ਦੀ ਕੀਮਤ ਆ। ਚੌਥਾ ਸੂਆ ਸੂਣੀ ਆ। ਅੱਜ ਇਹਦੇ ਪੰਜ ਦਿਨ ਸੂਣ ਦੇ ਵਿੱਚ ਬਾਕੀ ਪਏ। ਚੌਦਾਂ ਕਿਲੋ ਦੁੱਧ ਦੱਸਦੇ ਆ ਕਿ ਪਿਛਲੇ ਸੂਏ ਦੇ ਵਿੱਚ ਆਪਾਂ ਇਹਦਾ ਚੋਇਆ। ਤੇ ਬਾਕੀ ਸਿੰਗ ਮੂੰਹ ਮੱਥਾ ਤੇ ਰੰਗਬਾਜ਼ ਜੱਤ ਵਾਲੀ ਝੋਟੀ ਆ। ਤੇ ਚੋਣ ਚਵਾਦੀ ਬਾਈ ਜੀ ਪੋਲੀ ਆ ਜਮਾ ਇੱਕ ਨੰਬਰ।
ਹਾਂ ਵੀਰੇ, ਪੂਰੇ ਗੰਨੇ ਵਰਗੀ ਧਾਰ ਹੈ, ਪੋਲੀ ਹੈ ਜਮਾ।
ਠੀਕ ਹੈ, ਸੋ ਚੋਣ ਚਵਾਦੀ ਦੱਸਦੇ ਆ ਪੂਰੀ ਪੋਲੀ ਹੈ, ਕਿਸੇ ਪਾਸਿਓਂ ਮੰਨ ਕੇ ਚਲੋ ਹੱਥ ਧਰਾਣੀ। ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਕੀਮਤ ਆ। ਜਿਹੜੇ ਵੀ ਡਿਮਾਂਡ ਕਰਦੇ ਆ, ਘਰੇਲੂ ਝੋਟੀ ਲੈਣੀ ਆ, ਘਰੇਲੂ ਬੰਦੇ ਦਿਖਾਈ ਆ। ਸੋ ਨਿਰਖ ਪਰਖ ਕਰਨਾ ਤੁਹਾਡਾ ਫਰਜ਼ ਆ ਕਿ ਇੱਕ ਪੈਂਹਠ ਮਾਲਕਾਂ ਨੇ ਕੀਤਾ ਮੁੱਲ ਇਹਦਾ, ਤੇ ਇੱਕ ਪੈਂਹਠ ਦੇ ਵਿੱਚੋਂ ਆਏ ਗਏ ਦਾ ਮਾਨਤਾਨ ਹੋ ਜਾਊਗਾ ਜੀ।
ਹੋਈ ਵੀਰੇ, ਕਰਦੇ ਕਰਦੇ
ਠੀਕ ਆ, ਪਿੰਡ ਸੈਨਾ ਜਟਾਣੇ ਕੋਠੇ, ਜ਼ਿਲ੍ਹਾ ਬਰਨਾਲਾ।
ਜਿਹੜਾ ਬੜਾ।
ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਦੋ ਬਾਈ ਜੀ ਖੜੇ ਆਪਣੇ ਕੋਲ ਕੱਟੇ ਹਨਾ, ਇਹ ਆਪਣੇ ਘਰ ਦੇ ਮੱਝਾਂ ਦੀ ਆ।
ਹਾਂ ਜੀ। ਘਰੇ ਜਾਂਦੀ ਜੀ।
ਠੀਕ ਆ, ਪਤਾ ਕੁਛ ਕਿਹੜੇ ਟੀਕੇ ਟੱਲਿਆਂ ਦੇ ਕੁਛ?
ਨਹੀਂ ਨਾ, ਨਾਰਮਲੀ ਭਰਾਈ ਵਧੀਆ, ਬਾਕੀ ਭਰਾਈ ਵੀ ਸੀ।
ਠੀਕ ਹੈ, ਕੀ ਮੰਗਦੇ ਨੇ ਕੱਟਿਆਂ ਦਾ?
ਇਹਨੇ ਇੱਕ ਲੱਖ ਆ ਸੱਤਰ ਹਜ਼ਾਰ ਰੁਪਏ ਵੀਰੇ।
ਠੀਕ ਆ, ਜੋੜੇ ਦਾ ਕੱਟੇ ਦਾ ਸੱਤਰ ਹਜ਼ਾਰ ਮੰਗਦੇ ਆ, ਪੈਂਤੀ ਪੈਂਤੀ ਆਪਾਂ।
ਹਾਂ ਜੀ, ਹਾਂ ਹਾਂ।
ਕਿੰਨਾ ਕੁ ਦੁੱਧ ਆ ਮੱਝਾਂ ਜਿਨ੍ਹਾਂ ਦੇ ਕੱਟੇ ਆ ਇਹ?
ਇਹਨਾਂ ਜੀ ਇੱਕ ਰਹਿ ਸਤਾਰਾਂ ਕਿਲੋ ਦੁੱਧ ਤਿਆਰ ਆ ਵੀਰੇ, ਮੈਂ ਜਮਾ ਪੂਰਾ।
ਹਾਂਜੀ, ਠੀਕ ਆ, ਉਹਦਾ ਕੱਟਾ ਆ ਗਿਆ।
ਉਹਦਾ ਕੱਟਾ ਆਹ ਇੱਧਰਲਾ।
ਠੀਕ ਹੈ, ਠੀਕ ਹੈ,
ਇਹਦੇ ਮਗਰ ਚੱਲ ਵੀ ਇਹਦਾ ਵੀ ਮਾਰ ਹੈਗੇ ਬਾਰਾਂ ਕਿਲੋ ਦੁੱਧ, ਆਪਾਂ ਪਹਿਲੇ ਲੈਂਦੀ ਸੀ ਮੈਂ ਪਹਿਲਾਂ ਇੰਨੀ ਕੀ ਜੀ ਉਦੋਂ ਉਹ ਮੈਂ ਖਾਈ, ਉਹ ਖੜੀ ਹੈ।
ਠੀਕ ਹੈ, ਠੀਕ ਹੈ,
ਉਹ ਮੈਂ ਆਪਣੇ ਕੋਲ ਦੂਜੇ ਸੂਏ ਕੱਢਿਆ, ਉਹਨੇ ਮਗਰ ਸੋਲਾਂ ਲੀਟਰ ਦੁੱਧ।
ਠੀਕ ਹੈ। ਕਹਿੰਦਾ ਬਸ ਸੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂ, ਕਰ ਦਿਆਂਗੇ।
ਕਹਿੰਦਾ ਉਹ ਰੱਖਣ ਵਾਲਾ ਬੰਦਾ ਹੋਇਆ ਕੱਟੇ ਆਪਾਂ ਦੇ ਦਾਂਗੇ।
ਹਾਂ, ਦੇ ਦਿਆਂਗੇ ਵਧੀਆ।
ਸੋ ਦੋ ਪਾਲਕ ਕੱਟੇ, ਵੀਡੀਓ ਦੇਖ ਲਈ ਸਭ ਦਾ।